ਤਸਵੀਰਾਂ ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਅਟਾਰੀ ਦੀਆਂ ਨੇ, ਜਿੱਥੇ ਬਰਸਾਤੀ ਪਾਣੀ ਆ ਗਿਆ। ਦੱਸ ਦਈਏ ਪਾਣੀ ਪਿੰਡ ਵਾਸੀਆਂ ਨੂੰ ਡਰਾ ਰਿਹਾ ਹੈ। ਦੱਸ ਦਈਏ ਬਾਰਾਂ ਸੌ ਤੋਂ ਲੈ ਕੇ ਤੇਰਾਂ ਸੌ ਏਕੜ ਫਸਲ ਬਰਸਾਤੀ ਪਾਣੀ ਦੀ ਮਾਰ ਹੇਠਾਂ ਆ ਚੁੱਕੀ ਹੈ ਤੇ ਲੋਕ ਬੋਲੇ ਨੇ ਕਿ ਬਾਦਲ ਸਾਹਿਬ ਆਏ ਸੀ, ਹੱਲ ਕਰਾਇਆ ਸੀ, ਉਸ ਤੋਂ ਬਾਅਦ ਕੋਈ ਨਹੀਂ ਆਇਆ। ਇਸ ਦੇ ਨਾਲ ਹੀ ਪ੍ਰਸ਼ਾਸਨ ਡਰੇਨ ਦੀ ਸਫਾਈ ਕਰਨ ਦੇ ਲਈ ਪਹੁੰਚਿਆ, ਲੇਕਿਨ ਸਫਾਈ ਦਾ ਨਾਮ ਲੈ ਕੇ ਇੱਥੋਂ ਚੱਲਦੇ ਬਣੇ। ਦੂਜੇ ਪਾਸੇ ਬਰਸਾਤੀ ਪਾਣੀ ਡਰੇਨ ਦੇ ਕਾਰਨ ਲੋਕਾਂ ਦੇ ਘਰ ਨੇ ਜੋ ਉੱਥੇ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ। ਪਿੰਡ ਵਾਸੀ ਪੈਂਦੇ ਸੱਤ ਤੋਂ ਅੱਠ ਘਰ ਪਾਣੀ ਦੀ ਮਾਰ ਹੇਠਾਂ ਆ ਗਏ ਨੇ। ਦੱਸਣਾ ਬਣਦਾ ਕਿ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ। ਜਦੋਂ ਪਿੰਡ ਵਾਸੀ ਇਕੱਠੇ ਹੋ ਗਏ ਜਾਂ ਕਹਿ ਲਓ ਪਿੰਡ ਵਾਸੀਆਂ ਨੂੰ ਨੁਕਸਾਨ ਹੋਵੇਗਾ, ਤਦੋਂ ਪ੍ਰਸ਼ਾਸਨ ਇੱਥੇ ਪੁੱਜੇਗਾ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜੇਕਰ ਲਗਾਤਾਰ ਇਸੇ ਤਰ੍ਹਾਂ ਬਾਰਿਸ਼ ਪੈਂਦੀ ਰਹੀ ਤਾਂ ਹਾਲਾਤ ਇਸ ਤੋਂ ਵੀ ਜ਼ਿਆਦਾ ਖਰਾਬ ਹੋ ਸਕਦੇ ਨੇ।
ਡਰੇਨਾਂ ਦੀ ਦੇ ਵਿੱਚ ਓਵਰਫਲੋ ਕਰ ਗਈਆਂ ਡਰੇਨਾਂ।
ਹਜੇ ਤਾਂ ਮੀਂਹ ਸ਼ੁਰੂ ਵੀ ਨਹੀਂ ਹੋਇਆ ਬਾਈ ਜੀ, ਇਹ ਪਹਿਲਾਂ ਹੀ ਇਹ ਕੰਮ ਕਿਉਂ ਹੋ ਗਿਆ?
ਉਹ ਨਹੀਂ, ਚਲੋ ਹਫ਼ਤੇ ਦੇ ਵਿੱਚ ਇਹ ਡਰੇਨਾਂ ਦੀ ਨਾ ਸਫਾਈ ਹੁਣ ਕਰਨੀ ਹੋਇਆ ਜੀ। ਇਹੀ ਆ ਹੁਣ ਪ੍ਰਸ਼ਾਸਨ ਨੂੰ ਕੀਤਾ ਜਾਂਦਾ, ਜਲਦੀ ਤੋਂ ਜਲਦੀ ਡਰੇਨਾਂ ਦੀ ਸਫਾਈ ਕੀਤੀ ਜਾਵੇ।
ਪਹਿਲਾਂ ਕਦੇ ਇਹ ਹਾਲਾਤ ਬਣੇ ਆ?
ਹਾਂਜੀ, ਤੇਜ਼ ਬਣੇ ਸੀ। ਉਦੋਂ ਵੀ ਆਪਾਂ ਜਿਹੜੀ ਆ ਕੱਚੀ ਨਹਿਰ ਆਪਣੇ ਨਾਲ ਅਗਲੇ ਬੰਨੇ, ਉਹ ਵੱਢ ਕੇ ਸੈਫਲ ਤੋਂ ਉਹਦੇ ਵਿੱਚ ਪਾਣੀ ਪਾਇਆ ਗਿਆ। ਹੁਣ ਵੀ ਉਹਦੇ ਵਿੱਚ ਵੱਢ ਕੇ ਪਾਣੀ ਪਾਤਾ ਸੀ, ਪਰ ਪ੍ਰਸ਼ਾਸਨ ਦਾ ਬੰਦਾ ਕੋਈ ਵੀ ਨਹੀਂ ਆਇਆ ਸਾਡੇ ਕੋਲ।
ਕੋਈ ਵਿਧਾਇਕ ਜਾਂ ਕੋਈ ਕੋਈ ਹੋਰ
ਨਹੀਂ, ਵਿਧਾਇਕ ਸਾਹਿਬ ਨੇ ਐਮਐਲਏ ਸਾਹਿਬ ਨੂੰ ਕਿਹਾ ਜੀ, ਕੱਲ ਚੌਵੀ ਘੰਟੇ ਲਾਈਟ ਮੰਗ ਕੀਤੀ, ਉਹਨਾਂ ਨੇ ਦਿੱਤੀ, ਮਤਲਬ ਕਹਿ ਤਾ ਮਹਿਕਮੇ ਨੂੰ, ਪਰ ਆਈ ਨਹੀਂ ਸਾਡੇ ਕੋਲ ਮੋਟਰਾਂ ਦੀ ਚੌਵੀ ਘੰਟੇ ਲਾਈਟ।
ਐਲਾਨ ਹੋ ਗਿਆ, ਸਮਾਨ ਨਹੀਂ ਆਇਆ।
ਹਾਂ, ਨਹੀਂ, ਲਾਣ ਲਾਈਟ ਦਾ ਐਲਾਨ ਕਰਤਾ, ਮਤਲਬ ਕਿ ਉਹਨਾਂ ਨੇ ਚਾਲੂ ਨਹੀਂ ਕੀਤੀ, ਆ ਫਾਲਟ ਨਹੀਂ ਕੀਤਾ, ਲਾਈਨਮੈਨ ਹੀ ਨਹੀਂ ਆ ਰਹੇ ਜੀ।
ਚਾਲੂ ਨਹੀਂ ਕੀਤੀ ਗਈ।
ਤੁਸੀਂ ਮਹਿਕਮੇ ਨੂੰ ਪੁੱਛੋ ਵੀ ਜਦੋਂ ਡੁੱਬ ਗਏ ਉਦੋਂ ਚਲਾਉਣਗੇ?
ਬਸ ਨਹੀਂ ਕਰ ਰਹੇ ਜੀ। ਹੁਣ ਅਸੀਂ ਤਾਂ ਆਪਦੇ ਕੋਲੋਂ ਅਹ, ਬਾਬੂ ਸਿੰਘ ਸਿੱਧੂ ਵਕੀਲ ਹੈ ਜੀ, ਉਹਨਾਂ ਨੇ ਸੱਠ ਪੈਂਹਠ ਹਜ਼ਾਰ ਦਾ ਸਮਾਨ ਲੈਤਾ ਜੀ ਸਾਨੂੰ। ਅਸੀਂ ਤਾਂ ਉਹ ਮੋਟਰਾਂ 'ਚ ਜੜ ਰਹੇ ਹਾਂ।
ਪ੍ਰਾਈਵੇਟ ਪਰਸਨ ਤੁਹਾਨੂੰ ਸਮਾਨ ਲੈ ਕੇ ਦੇ ਯਾਨੀ ਕਿ ਸਰਕਾਰੀ ਸਹਾਇਤਾ ਕੋਈ ਨਹੀਂ ਮਿਲਦੀ?
ਹਾਂਜੀ, ਆ ਪ੍ਰਾਈਵੇਟ। ਨਹੀਂ ਜੀ ਮਿਲੀ ਜੀ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਪਿੰਡ ਸਾਡਾ ਅਟਾਰੀ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਇਹ ਵੀਰ ਜੀ ਸਾਡੇ ਇੱਕ ਤਾਂ ਖੱਪਿਆਂ ਵਾਲੀ ਡਰੇਨ ਆਉਂਦਾ ਜੀ, ਇੱਕ ਸਾਡੇ ਮੜ ਬੱਲੂ ਡਰੇਨ ਆਉਂਦਾ ਜੀ। ਇਹ ਦੋ ਡਰੇਨ ਆ ਕੇ ਇਕੱਠੇ ਹੋ ਜਾਂਦੇ ਆ। ਅੱਗੇ ਗੰਗ ਕਰਨਾਲ ਨਹਿਰ ਆ ਜੀ, ਨਹਿਰ ਦੇ ਥੱਲੇ ਦੀ ਸੈਂਫਲ ਛੋਟਾ ਹੋਣ ਕਾਰਨ ਇਹ ਪਾਣੀ ਦੋ ਪਾਸਿਆਂ ਤੋਂ ਜ਼ਿਆਦੇ ਆ ਜਾਂਦਾ ਜੀ। ਜਦੋਂ ਦੋ ਪਾਸਿਆਂ ਤੋਂ ਪਾਣੀ ਜ਼ਿਆਦੇ ਆ ਜਾਂਦਾ, ਅੱਗੋਂ ਨਿਕਾਸ ਹੈ ਨਹੀਂ ਗਾ ਜੀ ਪਾਣੀ ਦਾ। ਅੱਗੇ ਜਿਹੜਾ ਸੇਮ ਵਾਲਾ ਕਾਲੇ ਵਾਲੇ ਲੱਧੂ ਵਾਲਾ ਸਾਈਡ ਤੇ ਜੀ, ਉਹ ਅੱਗੇ ਜਮਾਂ ਹੀ ਬੰਦ ਹੋਇਆ ਪਿਆ ਜੀ ਸੇਮ ਵਾਲਾ। ਜੇ ਅੱਗੇ ਸੇਮ ਵਾਲੇ ਦੀ ਪ੍ਰੋਪਰ ਸਫਾਈ ਹੋਊਗੀ ਜੀ ਤੇ ਫੇਰ ਹੀ ਇਹ ਦੋ ਡਰੇਨਾਂ ਦਾ ਪਾਣੀ ਖਿੱਚ ਕੇ ਲਿਜਾਊ ਨਾ ਜੀ। ਇਹ ਜਦੋਂ ਅੱਗੇ ਮੰਨ ਲਓ ਵੀ ਸੈਫਲ ਪਾਣੀ ਨਹੀਂ ਕੱਢਦਾ ਜੀ ਸਾਡਾ ਪੂਰਾ, ਨਾ ਪਾਣੀ ਕੱਢਣ ਦਾ ਕਾਰਨ ਹੀ ਆ ਜੀ ਸਾਡੇ ਖੇਤਾਂ 'ਚ ਆਏ ਸਾਲ ਹੀ ਸਾਡੇ ਨਾਲ ਇਹ ਹੁੰਦਾ ਜੀ। ਅਸੀਂ ਵਿਭਾਗ ਤੋਂ ਇਹੀ ਮੰਗ ਕਰਦੇ ਹਾਂ ਵੀ ਡਰੇਨ ਦੀ ਅੱਗੋਂ ਵੀ ਸਫਾਈ ਕਰਾਈ ਜਾਵੇ।
ਬਾਈ ਜੀ, ਹੁਣ ਸਫਾਈ ਦਾ ਕੀ ਤੁਕ ਆ? ਤੁਸੀਂ ਪਹਿਲਾਂ ਕਿਉਂ ਨਹੀਂ ਕਿਸੇ ਦੇ ਧਿਆਨ
ਬਾਈ ਜੀ, ਪਹਿਲਾਂ ਬਹੁਤ ਵਾਰੀ ਆਖਿਆ ਜੀ, ਡਰੇਨ ਵਾਲਿਆਂ ਨੂੰ ਆਖਿਆ, ਮੰਨ ਲਓ ਮਾੜਾ ਮੋਟਾ ਕਰਕੇ ਮਾੜਾ ਮੋਟਾ ਯਾਹਬਾਜੀ ਕਰਕੇ ਤੇ ਉੱਠ ਜਾਂਦੇ ਆ ਜੀ।
ਕੇ ਜਾਵਾ
ਹੁਣ ਅਸੀਂ ਉਹਦੇ ਆਖਿਆ, ਅਸੀਂ ਆ ਵੀ ਗਾਂਹ ਪੁਲੀਆਂ ਪੱਟ ਦਿਓ ਜੀ, ਮਾੜੀਆਂ ਮੋਟੀਆਂ ਪੁਲੀਆਂ ਦੀ ਪੱਟ ਗਏ ਜ਼ਰੂਰ, ਪੁਲੀਆਂ ਪੱਟ ਕੇ ਕਾਲੇ ਵਾਲੇ ਜਾਂਦੇ ਆ ਤਾਂ ਜੀ ਜ਼ਿਮੀਂਦਾਰ ਸਾਡੇ ਗਲ ਪੈਂਦੇ ਆ ਵੀ ਇਹ ਸਾਡੇ ਪਿੰਡ ਨੂੰ ਤੁਸੀਂ ਡੁਬਾਉਣਾ ਏ। ਹੁਣ ਜੇ ਡਰੇਨ ਦੇ ਵਿੱਚੋਂ ਵੀ ਨਹੀਂ ਸਾਨੂੰ ਪੱਟਣ ਦਿੰਦੇ ਜੀ ਪੁਲੀਆਂ ਉਹ ਬੰਦੇ।
ਤੇ ਜਦੋਂ ਡਰੇਨ ਦੇ ਵਿੱਚੋਂ ਨਹੀਂ ਪੱਟਣ ਦਿੰਦੇ, ਪਾਣੀ ਜਾਊ ਕਿਵੇਂ ਜੀ ਸਾਡਾ ਪਿਛਲਾ? ਇੱਕ ਸਾਡੇ ਨਾਲ ਸੈਂਫਲ ਆ ਬਿਲਕੁਲ ਛੋਟਾ, ਇਹ ਅ, ਸੈਂਫਲ ਦੀ ਵੀ ਸਫਾਈ ਹੋਣੀ ਚਾਹੀਦੀ ਹੈ। ਸੈਂਫਲ ਦੀ ਅੱਜ ਤੀਕ ਸਫਾਈ ਨਹੀਂ ਹੋਈ ਜੀ। ਮੰਨ ਲਓ ਮੈਨੂੰ ਤੀਹ ਸਾਲ ਹੋ ਗਏ ਜੀ ਵੇਂਦੇ ਨੂੰ, ਵੀ ਤੀਹ ਸਾਲਾਂ ਦੇ ਵਿੱਚ ਮੈਂ ਸਫਾਈ ਨਹੀਂ ਵੇਖੀ ਸੈਂਫਲ।
ਵਿਧਾਇਕ ਵਿਧਾਇਕ ਤੁਹਾਡੇ ਗੁਆਂਢ ਪਿੰਡ ਦੇ ਰਹਿਣ, ਅ, ਜੱਦੀ ਪਿੰਡ ਉਹਨਾਂ ਦਾ ਵਿਧਾਇਕਾਂ ਦਾ, ਉਹਨਾਂ ਨੂੰ ਇਸ ਬਾਰੇ ਅ, ਜਾਣੂ ਕਰਾਇਆ ਵੀ ਸਾਡੇ ਆਹ ਪ੍ਰੋਬਲਮ ਹੈ, ਡਰੇਨੇਜ ਸਾਫ਼ ਨਹੀਂ ਹੁੰਦੀ?
ਹਾਂਜੀ ਹਾਂਜੀ। ਬਰਾੜ ਸਾਹਿਬ ਪਿਛਲੇ ਵਾਰ ਵੀ ਜਦੋਂ ਤੇਈ ਦੇ ਵਿੱਚ ਪਾਣੀ ਆਇਆ ਜੀ, ਉਦੋਂ ਬਰਾੜ ਸਾਹਿਬ, ਡੀਸੀ ਸਾਹਿਬ, ਸਾਰਾ ਮਹਿਕਮਾ ਇੱਥੇ ਆਇਆ ਜੀ ਸਾਡੇ।
ਨਹੀਂ ਜੀ, ਹੜ੍ਹ ਆਉਣ ਤੋਂ ਬਾਅਦ ਆਏ ਸੀ ਕਿ ਹੜ੍ਹ ਆਉਣ ਤੋਂ ਪਹਿਲਾਂ?
ਹੜ੍ਹ ਆਉਣ ਦੇ ਵਿੱਚ ਆਏ ਸੀ ਜਮਾਂ ਪਿਛਲੇ ਸਾਲ, ਤੇ ਉਦੋਂ ਵੀ ਬਸ ਮਾੜੇ ਮੋਟਾ ਆਖ ਕੇ ਸਾਨੂੰ ਤੇ ਪ੍ਰੋਪਰ ਉੱਠ ਗਏ ਜੀ ਵੀ ਕੋਈ ਨਹੀਂ, ਅਸੀਂ ਅ, ਘੱਲਦੇ ਆਂ, ਮਹਿਕਮੇ ਨੂੰ ਘੱਲਦੇ ਆਂ।
ਪਿਛਲੇ ਸਾਲ ਤੇਈ ਦੇ ਵਿੱਚ, ਤੇਈ ਤੇਈ।
ਤੇ ਸਾਡੀਆਂ ਫਸਲਾਂ ਪਿਛਲੇ ਸਾਲ ਵੀ ਤਬਾਹ ਹੋ ਗਈਆਂ ਜੀ, ਐਤਕੀ ਵੀ ਵਿਖਾਇਆ ਜਾਵੇ, ਸਾਡੀਆਂ ਫਸਲਾਂ ਅ, ਨਿਸਰ ਚੁੱਕੀਆਂ ਜੀ।
ਸਾਨੂੰ ਚੌਵੀ ਘੰਟਿਆਂ ਦਾ ਹੁਣ ਸਾਸ ਕਰਾਇਆ, ਲਾਈਟ ਦਿੱਤੀ ਹੈ, ਛੱਡੀ ਨਹੀਂ। ਅਸੀਂ ਸਾਰੀਆਂ ਮੋਟਰਾਂ ਨਹਿਰ ਦੇ ਵਿੱਚ ਪਾਉਣ ਨੂੰ ਕੀਤੀਆਂ ਹੁਣ।
ਤੇ ਹਾਂਜੀ, ਵੀ ਮੰਨ ਲਓ ਲਾਈਟ ਵੀ ਨਹੀਂ ਆਉਂਦੀ ਸਾਡੇ, ਅਸੀਂ ਇਹ ਇਹੀ ਆਨੇ ਆ ਵੀ ਸਾਨੂੰ ਲਾਈਟ ਹੀ ਦਿੱਤੀ ਜਾਵੇ ਕੋਈ ਪੰਜ ਸੱਤ ਦਿਨ ਜੀ, ਅਸੀਂ ਚੱਕ ਕੇ ਨਹਿਰ ਦੇ ਵਿੱਚ ਪਾਣੀ ਗੰਗ ਕਰਨਾਲ ਦੇ ਪਾ ਦਈਏ ਜੀ। ਲਾਈਟ ਵੀ ਬੰਦ ਆਈ ਸਾਡੇ, ਤਿੰਨ ਚਾਰ ਦਿਨਾਂ ਤੋਂ ਲਾਈਟ ਬੰਦ ਆ ਜੀ।
ਤੇ ਜਦੋਂ ਪੰਜ ਸੱਤ ਪਰਚੇ ਹੋ ਜਾਂਦੇ ਆ ਜਾਂ ਕੋਈ ਥਾਣੇ ਚੁੱਕਿਆ ਗਿਆ ਕੋਈ, ਉਹਦੀ ਸਪੋਰਟ, ਉਹ ਮਗਰੋਂ ਸਪੋਰਟਾਂ ਨੂੰ ਅਸੀਂ ਕੀ ਕਰਨਾ ਜੇ ਗਰੀਬ ਦੀ ਜਾਂ ਜੱਟ ਦੀ ਆਣ ਕੇ ਅੱਜ ਹੀ ਨਹੀਂ ਕੋਈ ਸਾਰ ਲੈਣੀ। ਤੇ
ਕਿੰਨੇ ਦਿਨਾਂ ਤੋਂ ਹਾਲਾਤ ਵਿਗੜੇ ਹੋਏ ਆ?
ਹਾਲਾਤ ਸਾਡੇ ਵਿਗੜਿਆਂ ਨੂੰ ਤੇ ਮੀਂਹ ਪੈਂਦੇ ਤੋਂ ਵੈਸੇ ਉਦੋਂ ਤੋਂ ਹੀ ਸ਼ੁਰੂ ਸਾਨੂੰ ਲੱਗਦਾ ਵੀ ਵਿਗੜਨਗੇ, ਪਰ ਸਾਡੀ ਪਹਿਲੋਂ ਨਹੀਂ ਕਿਸੇ ਨੇ ਸਾਰ ਲਈ, ਹੁਣ ਵੀ ਕਿੰਨਾ ਕੋਈ ਆਣ ਕੇ ਪੁੱਛਦਾ ਜੀ।
ਪਹਿਲਾਂ ਕਦੇ ਇੱਥੇ ਪਾਣੀ ਜਮ੍ਹਾਂ ਹੋਇਆ ਕਿ ਅੱਜ ਪਹਿਲੀ ਵਾਰੀ ਹੋਇਆ ਇਹ?
ਪਾਣੀ ਸਾਡੇ ਦੇ ਕੁੱਲ ਮਿਲਾ ਕੇ ਜੇ ਜ਼ਿਆਦਾ ਮੀਂਹ ਆਏ ਤੇ ਆਈ ਵਰੀ ਹੋ ਜਾਂਦਾ ਜੀ। ਹਾਂਜੀ, ਸਾਡੇ ਪੰਜਾਹ ਫੁੱਟ ਡੂੰਘੀ ਨਹਿਰ, ਉਹਦੇ ਥੱਲੋਂ ਦੀ ਪਾਣੀ ਲੰਘਦਾ ਜੀ।
ਤਾਂ ਤੇ ਅ, ਪਰਚਿਆਂ ਦੀ ਤੁਸੀਂ ਗੱਲ ਕਰ ਰਹੇ ਸੀ, ਪਰਚੇ ਕਿਸ ਤਰ੍ਹਾਂ ਹੋ ਰਹੇ ਆ? ਕਿਉਂਕਿ ਇਹਨਾਂ ਦੇ ਹਾਲਾਤਾਂ ਦੇ ਵਿੱਚ ਤਾਂ ਪਰਚੇ ਹੁੰਦੇ ਹੀ।
ਇਹ ਜਦੋਂ ਮੰਨ ਲਓ ਜੀ ਇਹਨਾਂ ਹਾਲਾਤਾਂ ਵਿੱਚ ਦੀ ਲੰਘਦੇ, ਜਦੋਂ ਆਪਣੇ ਬਾਹਲਾ ਹੋ ਜਾਂਦਾ ਪਾਣੀ, ਫਿਰ ਸੜਕਾਂ ਵੱਢਣੀਆਂ ਪੈਂਦੀਆਂ।
ਅੱਗੇ ਨਾ
ਸੜਕਾਂ ਵੱਢ ਕੇ ਜਦੋਂ ਪਾ ਮੰਨ ਲਓ ਹੁੰਦਾ, ਫਿਰ ਇੱਕ ਦੂਜਾ ਜ਼ਿਮੀਂਦਾਰ ਇੱਕ ਦੂਜੇ ਦੇ ਪਰਚਾ ਦੇ ਦਿੰਦਾ, ਇੱਕ ਨੂੰ ਦੂਜੇ ਪਾਸੇ ਸਪੋਰਟ ਹੋ ਗਈ, ਦੂਜੇ ਨੂੰ ਦੂਜੇ ਪਾਸੇ ਹੋ ਗਈ, ਅਗਲਾ ਤਾਂ ਮੇਰੇ ਖੇਤ ਪਾਣੀ ਕਿਉਂ ਛੱਡਦੇ ਆ। ਗਰੀਬਾਂ ਨੂੰ ਵੀ ਔਖਾ ਹੋ ਜਾਂਦਾ, ਜਿਹੜਾ ਮਾੜਾ ਮੋੜ ਬਾਹਰੋਂ ਅੰਦਰੋਂ ਕਮਾ ਕੇ ਲਿਆਉਣਾ, ਰਾਹ ਵੱਢੇ ਜਾਂਦੇ, ਕਿਤੇ ਲੰਘ ਨਹੀਂ ਸਕਦੇ, ਕਿਤੇ ਜਾ ਨਹੀਂ ਸਕਦੇ।
ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪਰੇਸ਼ਾਨੀਆਂ ਹੁਣ ਅਸੀਂ ਅੱਜ ਇਹੋ ਹੀ ਮੰਗਦੇ ਵੀ ਸਾਨੂੰ ਅੱਜ ਆਣ ਕੇ ਮੌਕਾ ਵੇਖੋ, ਸਾਡੀ ਸਾਰ ਲਈ ਜਾਵੇ।
ਪ੍ਰਸ਼ਾਸਨ।
ਜੇ ਮੁੜ ਕੇ ਮਗਰੋਂ ਆਇਆ ਤਾਂ ਕੋਈ ਫਾਇਦਾ ਨਹੀਂ।
ਇਹ ਹੁਣ ਕਿਹੜਾ ਰਾਸਤਾ ਤੁਹਾਡਾ, ਮੰਨ ਲਓ ਵੀ ਕਿਹੜੇ ਕਿਹੜੇ ਪਿੰਡਾਂ ਨੂੰ ਜਾਣ ਵਾਲਾ ਪ੍ਰਭਾਵਿਤ ਹੋਇਆ ਵੀ ਉਧਰ ਨਹੀਂ ਜਾ ਸਕਦੇ ਤੁਸੀਂ?
ਮੰਨ ਲਓ ਜੀ ਸਾਡੇ ਤੇ ਕਈ ਇਹੋ ਜਿਹੇ ਆ, ਜਿਵੇਂ ਆ ਖੱਪਿਆਂ ਵਾਲੀ ਹੋ ਗਈ, ਜਾਂ ਕਾਲੇ ਵਾਲਾ ਹੋ ਗਿਆ, ਰੋੜਾਂ ਵਾਲੀ ਹੋ ਗਿਆ, ਇਸੇ ਰਾਹ ਨੂੰ ਲੰਘਦੇ ਬਹੁਤ ਜਨਤਾ।
ਕਿੰਨੇ ਪਿੰਡਾਂ ਦਾ ਹੋ ਗਿਆ ਬਾਈਕਾਟ?
ਹਾਂਜੀ, ਇਹ ਤੇ ਤਿੰਨ ਚਾਰ ਪਿੰਡ ਆ ਜਿਹੜੇ ਅੱਗੇ ਆ ਜਾਂਦੇ ਜੀ, ਵੀ ਜਿਹੜਾ ਐਂ ਦੀ ਸ਼ਾਰਟਕਟ ਕਰਕੇ ਮੁਕਤਸਰੋਂ ਲੰਘ ਜਾਂਦੇ ਆ। ਉਧਰੋਂ ਖੱਪੇ ਵਾਲੀ ਨੂੰ ਆ, ਉਹ ਵੀ ਸ਼ਾਰਟਕਟ ਕਰਕੇ ਅਗਲਾ ਐਂ ਦੀ ਗੁਰੂ ਸਾਹਿਬ ਨੂੰ ਜਾਣਾ, ਬਹੁਤ ਗੱਡੀਆਂ ਐਂ ਦੀ ਲੰਘਦੀਆਂ, ਪਰ ਹੁਣ ਪਰੇਸ਼ਾਨੀ ਕਰਕੇ ਉਹ ਵੀ ਇੱਧਰ ਦੀ ਨਹੀਂ ਆਉਂਦੀਆਂ।
ਤਾਂ ਕਿੰਨਾ ਰਕਬਾ ਜਿਹੜਾ ਝੋਨੇ ਦਾ, ਝੋਨੇ ਦੀ ਫਸਲ ਦਾ ਇਸ ਬਰਸਾਤੀ ਪਾਣੀ ਦੀ ਮਾਰ ਹੇਠ ਆ ਚੁੱਕਿਆ ਹੋਊ?
ਮੰਨ ਲਓ ਜੀ ਇਸ ਵਕਤ ਇਹ ਕੋਈ ਹਜ਼ਾਰ ਪੰਦਰਾਂ ਸੌ ਕਿੱਲਾ ਤੇ ਹੋਊਗਾ ਜੀ।
ਇਹ ਲੱਗ ਲੱਗਦਾ ਕਿ ਜੇਕਰ ਇਹ ਹਾਲਾਤ ਇਸੇ ਤਰ੍ਹਾਂ ਮੰਨ ਲਓ ਨਹੀਂ ਧਿਆਨ ਦਿੱਤਾ ਜਾਂਦਾ ਤਾਂ ਕਿੰਨਾ ਕੁ ਪਾਣੀ ਖੜ ਸਕਦਾ ਔਰ ਕਿੰਨਾ ਕੁ ਮੰਨ ਲਓ ਅਹ, ਜਿਹੜਾ ਪ੍ਰਭਾਵ ਹੋ ਸਕਦਾ ਪਿੰਡ ਜਾਂ?
ਮੰਨ ਲਓ ਜੀ ਜੇ ਇਦਾਂ ਹੀ ਆ ਫਿਰ ਤੇ ਬਾਅਦ ਹੋ ਸਕਦਾ, ਜਿਸ ਤਰ੍ਹਾਂ ਆਪਾਂ ਮੰਨਦੇ ਹਜ਼ਾਰ ਪੰਦਰਾਂ ਸੌ, ਫਿਰ ਹੋ ਸਕਦਾ ਤਾਂ ਨੂੰ ਪਾਣੀ ਹੁਣ ਸਾਡੇ ਪਿੰਡਾਂ ਨੂੰ ਵੀ ਚੜ੍ਹਨ ਲੱਗ ਪਏ, ਜਿਸ ਤਰ੍ਹਾਂ ਪੰਜ ਸੱਤ ਘਰ ਵਿੱਚ ਆ ਗਏ ਆ, ਪਲੇਟ ਦੇ ਹੋਰ ਵੀ ਆ ਸਕਦੇ ਆ ਜੀ। ਸਾਰਿਆਂ ਨੂੰ ਪਰੇਸ਼ਾਨੀ ਤੇ ਆਉਂਦੀ ਆ ਨਾ ਜੀ, ਨਾ ਕਿਸੇ ਨੂੰ ਲਾਂਘਾ ਮਿਲਦਾ, ਨਾ ਕਿਸੇ ਨੂੰ ਟੱਪਣ ਨੂੰ ਮਿਲਦਾ।
ਤੇ ਹਾਲਾਤ ਤੇ ਔਖੇ ਹੀ ਆ ਜੀ ਸਾਨੂੰ ਇਸ ਹਿਸਾਬ ਨਾਲ ਦਿੰਨੇ। ਹੁਣ ਦਿਹਾੜੀਦਾਰ ਬੰਦੇ ਆ, ਜੇ ਅਸੀਂ ਦਿਹਾੜੀ ਨਾ ਕਰਾਂਗੇ ਤੇ ਬੱਚਿਆਂ ਨੂੰ ਖਵਾਵਾਂਗੇ ਕੀ?
ਤੁਸੀਂ ਸੂਚਿਤ ਕੀਤਾ ਪ੍ਰਸ਼ਾਸਨ ਨੂੰ ਵੀ ਇਸ ਤਰ੍ਹਾਂ ਦੇ ਨਾਲ ਪਾਣੀ ਖੜਾ ਹੈਗਾ ਵੀ ਖੜੇ?
ਮੰਨ ਲਓ ਜੀ ਆਏ ਸਾਲ ਹੀ ਹੋ ਜਾਂਦਾ ਗਾ। ਬਾਦਲ ਸਾਹਿਬ ਵੀ ਆਏ ਸੀ ਉਦੋਂ ਆ, ਪਹਿਲੋਂ ਜਦੋਂ ਆਉਂਦੇ ਸੀ ਉਦੋਂ ਆਖਦੇ ਨੇ ਸੜਕ ਉੱਪਰ ਆਪਾਂ ਉਧਰੋਂ ਨਹਿਰ ਵਢਾ ਦੇ ਕਰਾਏ ਸੀ, ਉਹਨਾਂ ਨਹਿਰ ਵਢਾ ਕੇ ਪਾਣੀ ਕਢਾ ਕੇ। ਮੰਨ ਲਓ ਮਗਰੋਂ ਆਇਆ ਤਾਂ ਕੋਈ ਤੁੱਕ ਨਹੀਂ ਨਾ ਜੀ।
ਸਰਪੰਚ ਨੇ ਕੋਈ ਇੱਥੇ
ਉਦੋਂ ਬਾਅਦ ਮੰਨ ਲਓ ਧਿਆ-
ਸਰਪੰਚ ਮੈਂ ਖੁਦ ਆ ਮੌਜੂਦਾ ਮੈਂਬਰ ਹਾਂ ਜੀ। ਕੀ ਸਰਪੰਚ ਸਾਰ ਕੀ ਲੈ ਲੂਗਾ ਜਦੋਂ ਕੋਈ ਉੱਤੋਂ ਲੀਡਰ ਹੀ ਨਹੀਂ ਆ ਰਿਹਾ, ਕੋਈ ਸਾਨੂੰ ਪੁੱਛ ਹੀ ਨਹੀਂ ਰਿਹਾ, ਤੇ ਅਸੀਂ ਸਰਪੰਚ ਪਿੰਡ ਦਾ ਵਿਚਾਰਾ ਦਿਹਾੜੀਦਾਰ ਜਾਂ ਮੈਂ ਮੇਰੇ ਵਰਗਾ ਮਜ਼ਦੂਰ ਕੀ ਕਰ ਲੂਗਾ ਇੱਥੇ?
ਗੁਆਂਢ ਦੇ ਪਿੰਡ ਦੇ ਤੁਹਾਡੇ ਵਿਧਾਇਕ ਨੇ, ਦੁਆਰੇ ਵਾਲੇ ਦੇ ਅਹ, ਮੌਜੂਦਾ ਵਿਧਾਇਕ ਨੇ, ਉਹ ਆਏ ਤੁਹਾਡੇ ਕੋਲੇ ਇਸ ਵਾਰ?
ਨਾ, ਨਹੀਂ ਆਏ ਜੀ, ਨਹੀਂ ਆਏ।
ਚਲ ਬਸ।
ਸਾਨੂੰ ਉਹ ਤਾਂ ਪਹਿਲੋਂ ਆਏ ਆਏ ਸੀ, ਬਾਦਲ ਸਾਹਿਬ ਆਏ ਸੀ ਜ਼ਰੂਰ ਆਏ।
ਤੇ ਜਦੋਂ ਬਾਦਲ ਸਾਹਿਬ ਦਾ ਸੀਗਾ ਤੁਸੀਂ ਕਹਿੰਦੇ ਉਦੋਂ ਹੀ ਮੰਨ ਲਓ ਸੀਗਾ, ਆ, ਉਦੋਂ ਬਾਅਦ ਨਹੀਂ ਧਿਆਨ ਦਿੱਤਾ ਗਿਆ।
ਹਾਂਜੀ।
ਤੁਸੀਂ ਮੀਡੀਆ ਵਾਲੇ ਪਹੁੰਚੇ ਹੋ ਸਾਡੇ ਪਿੰਡ, ਸਾਡੇ ਪਿੰਡ ਦੇ ਹਾਲਾਤ ਤਾਂ ਤੁਸੀਂ ਦੇਖ ਹੀ ਚੁੱਕੇ ਹੋ ਆ ਕੇ, ਹਨਾ? ਤੁਸੀਂ ਆ ਕੇ ਪਹਿਲਾਂ ਇਧਰੋਂ ਸਾਰੇ ਕਵਰ ਕੀਤਾ ਜੀ। ਹਾਲਾਤ ਇੰਨੇ ਮਾੜੇ ਆ ਜੀ, ਫਸਲਾਂ ਤਾਂ ਤਬਾਹ ਹੀ ਆ ਜੀ। ਤੇ ਸਾਨੂੰ ਬਾਅਦ ਵਿੱਚ ਆ ਕੇ ਪ੍ਰਸ਼ਾਸਨ ਸਾਡੇ ਲਈ ਆਟਾ ਦਾਲ ਵਾਲਾ ਜਿਹੜਾ ਪ੍ਰੋਜੈਕਟ ਜੋ ਵੀ ਸਾਡੇ ਲਈ ਪਾਣੀ ਵਗੈਰਾ, ਇਹ ਚੀਜ਼ਾਂ ਦੀ ਸਾਨੂੰ ਲੋੜ ਨਹੀਂ, ਸਾਡੀ ਹੁਣ ਸਾਰ ਲਈ ਜਾਵੇ। ਠੀਕ ਆ ਜੀ, ਅਸੀਂ ਤਾਂ ਇਹੀ ਮਤਲਬ ਕਿ ਇੱਕ ਮਿਹਨਤ ਹੀ ਕਰਦੇ ਹਾਂ ਜੀ ਪਿੰਡ ਵਾਲੇ।
ਬਾਈ ਜੀ, ਇਹ ਕਿੰਨਵੀਂ ਵਾਰੀ ਆਇਆ ਪਾਣੀ ਇਹ?
ਇਹ ਅੱਜ ਤੋਂ ਅ, ਦੋ ਹਜ਼ਾਰ ਬਾਈ ਸੀ ਸ਼ਾਇਦ, ਹਨਾ? ਦੋ ਹਜ਼ਾਰ ਬਾਈ ਚ ਤਾਂ ਸਾਡਾ ਅਮ, ਖਤਮ ਹੀ ਹੋ ਗਿਆ ਸੀ ਇਹ ਕੰਮ ਜੀ, ਜਾਣੀ ਕਿ ਬਹੁਤ ਜ਼ਿਆਦਾ, ਜਾਣੀ ਕਿ ਓਵਰਫਲੋ ਹੀ ਹੋ ਗਿਆ ਸੀ ਕੰਮ, ਜਾਣੀ ਕਿ ਡੁੱਬਣ ਵਾਲਾ ਕੰਮ ਹੀ ਸੀਗਾ ਜੀ।
ਹੂੰ ਉਦੋਂ ਕਿੰਨਾ ਪਾਣੀ ਆ ਗਿਆ ਸੀ, ਹੁਣ ਕਿੰਨਾ ਕੁ ਹੈ?
ਉਦੋਂ ਪਾਣੀ ਸੀਗਾ ਆਹੀ ਚਾਰ ਚਾਰ ਫੁੱਟ, ਜਾਣੀ ਕਿ ਅੱਧਾ ਬੰਦਾ ਵਿੱਚ ਡੁੱਬਦਾ ਸੀਗਾ ਜੀ ਉਸ ਸਮੇਂ।
ਡਰੇਨਾਂ ਵਗੈਰਾ ਦੀ ਸਫਾਈ ਇੱਥੇ ਕਿਸ ਤਰ੍ਹਾਂ ਹੋਈ ਇਸ ਤੋਂ ਪਹਿਲਾਂ?
ਉਹ ਹੋਈ ਆ ਜੀ, ਪਰ ਨਾ ਦੇ ਬਰਾਬਰ ਹੀ ਆ ਜੀ, ਜਿੰਨਾ ਵੀ ਆ, ਮਤਲਬ ਕਿ ਜੋ ਤੁਹਾਨੂੰ ਪਤਾ ਮਾੜਾ ਮੋਟਾ।
ਨਹਿਰਾਂ ਦੇ ਥੱਲੋਂ ਦੀ ਪਾਣੀ ਲੰਘਦਾ ਜੀ, ਸੈਂਫਲ ਆ ਥੱਲੋਂ ਦੀ ਬਾਹਲਾ ਡੂੰਘਾ।
ਹਾਂ ਹਾਂ, ਆਹ ਹੁਣ ਪਾਣੀ ਨੇ ਟੱਪਣਾ ਨਹਿਰਾਂ ਦੇ ਥੱਲੋਂ ਦੀ ਆ ਜੀ, ਉਹ ਚੀਜ਼ਾਂ ਦੀ ਪ੍ਰੋਪਰ ਸਫਾਈ ਹੋਊਗੀ ਤਾਂ ਫੇਰ ਹੀ ਨਿਕਲੂਗਾ ਨਾ ਪਾਣੀ।
ਪਾਣੀ ਆਇਆ ਕਾਹਦਾ ਇਹ, ਇਕੱਠਾ ਕਾਹਦਾ ਹੋਇਆ?
ਇਹ ਬਰਸਾਤੀ ਹੈ ਜਾਂ ਜਾਂ
ਇਹ ਕੁਛ ਬਾਰਿਸ਼ ਦਾ, ਕੁਛ ਬਰਸਾਤੀ ਪਾਣੀ ਹੈ ਜੀ, ਕੁਛ ਪਿੱਛੋਂ ਵੀ ਜਿਹੜਾ ਇੱਧਰ ਢਲਾਣ ਬਣ ਜਾਂਦੀ ਹੈ ਜੀ। ਪਿੰਡ ਸਾਰਿਆਂ ਨੂੰ ਪਤਾ ਜੀ ਹੈ, ਜਾਂ ਜੋ ਵੀ ਇੱਧਰਲੇ ਪਾ- ਇੱਧਰ ਦਾ ਪਾਣੀ ਜਿੰਨਾ ਵੀ ਹੈ ਸਾਰਾ ਇੱਧਰਲੇ ਬੰਨੇ ਆ ਕੇ
ਕਿਹੜੇ ਕਿਹੜੇ ਪਿੰਡਾਂ ਦਾ ਪਾਣੀ ਇੱਧਰੋਂ ਆ ਰਿਹਾ ਇਹ ਗੱਲ ਕਰੀਏ ਤਾਂ ਇਸ ਬਾਰੇ?
ਹਾਂ ਦਸ ਬਾਰਾਂ ਪਿੰਡਾਂ ਦਾ ਹੋ ਜਾਂਦਾ। ਹਾਂਜੀ,
ਜਿਵੇਂ ਖੱਪੇ ਵਾਲੀ ਹੋ ਗਿਆ,
ਕਿੰਨੇ ਕੁ
ਜਿੱਦਾਂ ਇਹਨਾਂ ਨੇ ਕਿਹਾ ਖੱਪਿਆਂ ਵਾਲਾ
ਕਿਰਪਾਲ ਕੇ
ਘਰ ਇਹਨਾਂ ਦੇ ਲਪੇਟ ਵਿੱਚ ਆ
ਹੋ ਗਿਆ, ਜਿਵੇਂ
ਇੱਧਰ ਹੋ ਗਏ,
ਚੁੱਕੇ ਆ ਪਾਣੀ?
ਪਾਣੀ ਦੀ ਲਪੇਟ ਦੇ ਵਿੱਚ ਸੱਤ ਅੱਠ ਘਰ ਤਾਂ ਆ ਚੁੱਕੇ ਹਜੇ ਤੱਕ। ਬਾਕੀ ਉੱਤੋਂ ਹਾਲਾਤ ਬਹੁਤ ਮਾੜੇ ਆ, ਤੁਹਾਨੂੰ ਵੀ ਪਤਾ ਹੀ ਹੈ ਜੀ।
ਇਹ ਕਿੰਨੇ ਪਿੰਡਾਂ 'ਚ ਪਾਣੀ ਖੜਾ ਹੋਣਾ ਅਹ ਜੇਕਰ ਗੱਲ ਕੀਤੀ ਕਿ ਇਸੇ ਪਿੰਡ ਪਿੰਡ 'ਚ ਖੜਾ?
ਨਹੀਂ ਨਹੀਂ, ਇੱਕ ਵਾਰੀ ਤੇ ਇੱਥੇ ਢਲਾਣ ਬਣਦੀ ਹੈ ਨਾ, ਇੱਥੇ ਹੀ ਖੜਦਾ ਜੀ। ਉਸ ਤੋਂ ਬਾਅਦ ਫਿਰ ਫੱਤਨ ਵਾਲਾ ਵੀ ਮਾਰਚ ਆਉਂਦਾ, ਜਦੋਂ ਪਾਣੀ ਜਦੋਂ ਓਵਰ ਹੋ ਜਾਂਦਾ, ਪਾਣੀ ਸੜਕਾਂ ਦੇ ਉੱਤੋਂ ਦੀ ਟੱਪ ਜਾਂਦਾ ਹਨਾ, ਜਾਂ ਸੜਕਾਂ ਦੇ ਥੱਲੋਂ, ਤੇ ਫਿਰ ਫੱਤਨ ਵਾਲਾ ਵੀ ਨਾਲ ਉਹਦਾ ਵੀ ਕਾਫੀ ਰਕਬਾ ਜਿਹੜਾ ਉਹ ਤਬਾਹ ਹੋ ਜਾਂਦਾ।
ਇਹ ਇਹ ਅੰਦਾਜ਼ਾ ਕਿੰਨਾ ਕੁ ਹੈਗਾ ਵੀ ਕਿੰਨੀ ਕੁ ਏਕੜ ਜਿਹੜੀ ਫਸਲ ਆ ਪਾਣੀ ਦੇ ਵਿੱਚ ਹੈਗੀ ਆ?
ਕਿੰਨੀ ਕੁ ਫਸਲ ਡੁੱਬੀ ਆ ਬਾਈ ਜੀ ਹੁਣ ਤੱਕ?
ਤੁਹਾਡੇ ਪਿੰਡ ਦੀ ਗੱਲ ਕਰੀਏ ਤਾਂ ਕਿੰਨੀ ਕੁ ਹੋਊਗੀ?
ਬਾਰਾਂ ਬਾਰਾਂ ਤੇਰਾਂ ਸੌ, ਹਾਂ, ਬਾਰਾਂ ਤੇਰਾਂ ਸੌ ਏਕੜ ਏਰੀਆ ਹੋਊਗਾ ਜੀ।
ਸਰਕਾਰ ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਜੀ?
ਬਸ ਇਹੀ ਅਪੀਲ ਕਰਨੀ, ਸਾਡੀ ਸਾਰ ਹੁਣ ਲਈ ਜਾਵੇ ਜੀ, ਬਾਅਦ ਵਿੱਚ ਫਾਇਦਾ ਨਹੀਂ ਹਨਾ ਜੀ, ਬਾਅਦ ਵਿੱਚ ਜਹਾਜ਼ਾਂ ਨਾਲ ਬੰਦੇ ਚੱਕਣ ਦਾ ਕੋਈ ਫਾਇਦਾ ਨਹੀਂ।
ਉਹ ਜੇ ਤੇ ਪਰਚੇ ਹੋ ਜਾਂਦੇ।
ਕੋਈ ਵੀ ਨਹੀਂ ਪਹੁੰਚਿਆ ਹੁਣ ਤੱਕ?
ਹਜੇ ਤੱਕ ਕੋਈ ਨਹੀਂ ਆਇਆ ਜੀ।